ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਅੱਜ ਕੱਲ੍ਹ ਬਹੁਤ ਖਾਸੇ ਵੱਡੇ ਵੱਡੇ ਬੰਦੇ ਆ ਰਹੇ ਨੇ ਪੰਜਾਬ 'ਚ, ਤਾਂ ਬਹੁਤ ਵੱਡੇ ਵੱਡੇ ਬੰਦਿਆਂ ਦਾ ਰੌਲਾ ਚੱਲਦਾ। ਕੋਈ ਕਹਿੰਦਾ ਮੈਂ ਖਾਸਾ ਵੱਡਾ ਬੰਦਾ, ਕੋਈ ਬੰਦਾ ਤਿੰਨ ਤਿੰਨ ਵਿਆਹ ਕਰਾ ਕੇ ਕਹਿ ਰਿਹਾ ਵੀ ਮੇਰੀ ਲਾਈਫ ਹੈ, ਮੇਰੀ ਮਰਜ਼ੀ ਹੈ, ਮੈਂ ਜੋ ਮਰਜ਼ੀ ਕਰ ਸਕਦਾ। ਇਹਨਾਂ ਬਾਰੇ ਆਪਾਂ ਕੁਛ ਗੱਲ ਕਰਨੀ ਆ ਥੋੜ੍ਹੀ ਜਿਹੀ ਅੱਜ। ਜਿਵੇਂ ਤੁਸੀਂ ਦੇਖੀ ਹੋਣੀ ਆ ਵੀਡੀਓ ਉਮਰ ਨੰਗਲਾਂ ਪਿੰਡ ਵਾਲੀਆਂ, ਉਮਰਾ ਨੰਗਲ ਪਿੰਡ ਵਾਲੀਆਂ, ਠੀਕ ਹੈ ਨਾ? ਉਹਦੇ ਵਿੱਚ hobby dhaliwal ਜੀ ਕਿਸ ਤਰ੍ਹਾਂ ਕਰ ਰਹੇ ਨੇ, ਦਿਖਾ ਰਹੇ ਨੇ ਆਪਦਾ ਅਸਲੀ ਰੰਗ। ਉਹ ਕਹਿ ਰਹੇ ਨੇ ਵੀ ਮੈਂ ਖਾਸਾ ਵੱਡਾ ਬੰਦਾ। ਤੁਸੀਂ ਵੀਡੀਓ ਦੇਖੀ ਹੋਣੀ ਆ ਸਾਰਿਆਂ ਨੇ। ਖਾਸਾ ਵੱਡਾ ਬੰਦਾ ਆਪਣੇ ਆਪ ਨੂੰ ਕਹਿਣਾ, ਇਹ ਕਿੰਨੀ ਕੁ ਸਿਆਣਪ ਦੀ ਗੱਲ ਹੈ, ਕਿੰਨੀ ਕੁ ਸਿਆਣਪ ਹੋ ਸਕਦੀ ਹੈ ਇਸ ਗੱਲ 'ਚ? ਆਪਣੇ ਆਪ ਨੂੰ ਵੱਡਾ ਕਹਿਣਾ, ਮੈਂ ਕਹਿਣਾ, ਮੈਂ ਹਾਂ ਜੋ ਹਾਂ ਮੈਂ ਹਾਂ ਕਹਿਣਾ, ਇਹ ਕਿੰਨੀ ਕੁ ਵੱਡੀ ਗੱਲ ਹੋ ਸਕਦੀ ਹੈ? ਸਾਰੇ ਸਮਝਦਾਰ ਹੀ ਨੇ, ਸਮਝ ਹੀ ਜਾਂਦੇ ਨੇ। ਕਿਸੇ ਦਾ ਆਪਣੇ ਆਪ ਨੂੰ ਵੱਡਾ ਕਹਿਣਾ ਜਾਂ ਲੋਕਾਂ ਦੇ ਕਹਿਣ 'ਤੇ ਵੱਡਾ ਹੋਣਾ, ਫਰਕ ਬਹੁਤ ਹੁੰਦਾ ਇਹ ਚੀਜ਼ 'ਚ, ਠੀਕ ਹੈ ਨਾ? ਉਹ ਕਹਿੰਦੇ ਮੈਂ 100 ਫਿਲਮਾਂ ਕੀਤੀਆਂ ਨੇ, dhaliwal ਸਾਹਿਬ ਕਹਿੰਦੇ 100 ਫਿਲਮਾਂ ਕੀਤੀਆਂ ਨੇ, 7 ਤੋਂ ਵੱਧ ਬਾਲੀਵੁੱਡ ਮੂਵੀਆਂ ਕੀਤੀਆਂ ਨੇ। ਪਰ ਗੱਲ ਇਹ ਆ, ਉਹਨਾਂ ਨੇ ਫਿਲਮਾਂ ਕੀਤੀਆਂ, ਠੀਕ ਆ, ਉਹਨਾਂ ਨੇ ਆਪਣੇ ਵਾਸਤੇ ਕੀਤੀਆਂ। ਜੋ ਉਹਨਾਂ ਨੂੰ ਪੈਸਾ ਮਿਲਿਆ ਉਹਨਾਂ ਨੇ ਆਪਣੀ ਜੇਬ 'ਚ ਪਾਇਆ, ਉਹਨਾਂ ਦਾ ਕਿਸੇ ਹੋਰ ਨੂੰ ਕੋਈ ਬੈਨੀਫਿਟ ਨਹੀਂ। ਉਹ ਕੁੜੀ ਜਿਹੜੀ ਐਂਕਰ ਕੁੜੀ ਸੀਗੀ, ਜਿਹਦੀ ਜਾਣੀ ਕਿ ਇੱਕ ਤਰ੍ਹਾਂ ਬੇਇੱਜ਼ਤੀ ਕੀਤੀ ਆ, ਉਹ ਕਹਿੰਦੀ ਆ ਵੀ ਮੇਰੀ ਬੇਇੱਜ਼ਤੀ ਕੀਤੀ ਆ, ਅਤੇ ਉਹ ਕੁੜੀ ਨੂੰ ਤਾਂ ਉਹਦਾ ਕੋਈ ਬੈਨੀਫਿਟ ਨਹੀਂ। ਉਹਦੀਆਂ ਫਿਲਮਾਂ, dhaliwal ਸਾਹਿਬ ਦੀਆਂ ਫਿਲਮਾਂ ਕਰਨ ਨਾਲ ਉਹ ਕੁੜੀ ਨੂੰ ਕੀ ਬੈਨੀਫਿਟ ਆ ਉਹ 'ਚ, ਠੀਕ ਹੈ ਨਾ? ਸ਼ਰੇਆਮ ਸਟੇਜ 'ਤੇ ਲਲਕਾਰਨ ਵਾਲਾ ਕੰਮ ਕਰਨਾ। ਬਾਅਦ 'ਚ ਵੀ ਉਹਨਾਂ ਨੇ ਇੱਕ ਗਾਣਾ ਜਿਹਾ ਗਾਇਆ, ਸੁਣੀ ਨੀ ਸੁਣੀ ਨੀ ਮੁਟਿਆਰੇ, ਸਾਰੀਆਂ ਵੀਡੀਓ ਚੱਲ ਹੀ ਰਹੀਆਂ ਨੇ YouTube 'ਤੇ, ਪਤਾ ਲੱਗ ਹੀ ਰਿਹਾ, ਠੀਕ ਹੈ ਨਾ? ਬਾਕੀ dhaliwal ਸਾਹਿਬ ਤੁਸੀਂ ਵੱਡੇ ਹੋ, ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਹੀ ਆ, ਪਰ ਥੋੜ੍ਹਾ ਜਿਹਾ ਹੰਕਾਰ ਨੂੰ ਥੱਲੇ ਰੱਖ ਕੇ ਚੱਲਣਾ ਚਾਹੀਦਾ ਹੈ। ਹੰਕਾਰ ਬਹੁਤ ਗਲਤ ਚੀਜ਼ ਆ। ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ, ਤੁਸੀਂ ਤਾਂ ਬਹੁਤ ਜ਼ਿਆਦਾ ਉਮਰ ਦੇ, ਬਹੁਤ ਜ਼ਿਆਦਾ ਸੀਨੀਅਰ ਹੋ ਸਭ ਦੇ, ਸਾਥੋਂ ਤਾਂ ਬਹੁਤ ਵੱਡੇ ਹੋ, ਤੁਹਾਨੂੰ ਆਪ ਨੂੰ ਪਤਾ ਹੀ ਆ। ਜੇ ਕੋਈ ਗੱਲ ਹੋ ਵੀ ਗਈ, ਸਾਈਡ 'ਤੇ ਬੁਲਾ ਕੇ ਵੀ ਬੰਦਾ ਕਹਿ ਸਕਦਾ, ਸਾਈਡ 'ਤੇ ਬੁਲਾ ਕੇ ਗੱਲ ਕਰ ਸਕਦਾ। ਸਾਰੇ ਮੇਲੇ 'ਚ ਸਾਰੇ ਇਕੱਠ ਦੇ ਸਾਹਮਣੇ ਕਹਿਣਾ ਕੋਈ ਚੰਗੀ ਗੱਲ ਨਹੀਂ ਬਣਦੀ। ਬਾਕੀ ਲੋਕ ਸਿਆਣੇ ਨੇ, ਲੋਕਾਂ ਨੂੰ ਪਤਾ ਹੀ ਆ ਸਾਰਾ ਵੀ ਕੌਣ ਸਹੀ ਆ ਕੌਣ ਗਲਤ ਆ। ਅਤੇ ਚਲੋ ਹੁਣ ਆਪਾਂ ਗੱਲ ਕਰਦੇ ਹਾਂ Sangha Sangha ਹੋਈ ਪਈ ਆ ਕਹਿੰਦੇ। ਇੰਸਟਾਗ੍ਰਾਮ ਖੋਲ੍ਹੋ ਤਾਂ pooja sangha pooja sangha, ਜੇ ਆਪਾਂ YouTube ਖੋਲ੍ਹੀਏ ਤਾਂ pooja sangha pooja sangha। ਕੋਈ ਕਹੀ ਜਾਂਦਾ ਜੀ ਦੂਜਾ ਵਿਆਹ ਕਰਾ ਲਿਆ, ਕੋਈ ਕਹੀ ਜਾਂਦਾ ਤੀਜਾ ਵਿਆਹ ਕਰਾ ਲਿਆ। ਆਪਾਂ ਨੂੰ ਤਾਂ ਭਾਈ ਪਤਾ ਨਹੀਂ, ਆਪਾਂ ਨੂੰ ਤਾਂ ਇਹ ਪਤਾ ਵੀ ਪਹਿਲਾਂ ਵਿਆਹ ਹੋਇਆ ਹੋਇਆ ਸੀ, ਇੱਕ ਹੋਰ ਕਰਾਇਆ, ਠੀਕ ਆ। ਹੁਣ ਇੱਕ ਪਾਸੇ ਤਾਂ ਉਹ ਕੁੜੀ ਪਾ ਰਹੀ ਆ ਵੀਡੀਓ ਆਪਣੇ ਪਹਿਲਾਂ ਵਾਲੇ ਘਰ ਵਾਲੇ ਨਾਲ ਵੀ ਮੇਰੀ ਛੱਤ ਗਿਰ ਗਈ, ਉਹ ਲੋਕਾਂ ਨੇ ਪੈਸੇ ਪਾਤੇ, ਆਈਫੋਨ ਲੈ ਲਿਆ, ਉਹ ਚੱਲ ਮੁੱਦੇ ਹੋ ਗਏ ਸਾਰੇ, ਉਹ ਸਭ ਨੂੰ ਪਤਾ, ਠੀਕ ਆ। ਦੂਜੇ ਪਾਸੇ ਕੁੜੀ ਨੇ ਜਦੋਂ ਕੋਈ ਡਿਵੋਰਸ ਲਿਆ ਜਾਂ ਉਹਨੂੰ ਕੋਈ ਪ੍ਰੋਬਲਮ ਸੀ, ਉਦੋਂ ਉਹਨੇ ਲੋਕਾਂ ਨਾਲ ਕਿੰਨੀ ਕੁ ਸ਼ੇਅਰ ਕੀਤੀ ਆ? ਉਹਨੇ ਕਿਸੇ ਨੂੰ ਕਿਹਾ ਵੀ ਮੈਨੂੰ ਇਹ ਪ੍ਰੋਬਲਮ ਚੱਲ ਰਹੀ ਹੈ ਜਾਂ ਅਸੀਂ ਨਾਲ ਨਹੀਂ ਰਹਿਣਾ ਚਾਹੁੰਦੇ? ਕਿਸੇ ਨੂੰ ਵੀ ਦੱਸਿਆ? ਕਿਸੇ ਨੂੰ ਪਤਾ ਲੱਗਿਆ ਉਹਦਾ? ਸਿੱਧਾ ਡਾਇਰੈਕਟ ਵਿਆਹ ਦੀਆਂ ਵੀਡੀਓ ਆਈਆਂ ਨੇ, ਲੋਕ ਸਾਰੇ ਹੈਰਾਨ, ਲੋਕ ਸਾਰੇ ਹੈਰਾਨ ਹੋ ਗਏ ਇਹ ਚੀਜ਼ ਸੁਣ ਕੇ ਵੀ ਇਹ ਕੀ ਹੋ ਗਿਆ, ਵੀ ਇਹ ਤਾਂ ਛੱਤ ਪਾ ਰਹੇ ਸੀਗੇ, ਇਹ ਤਾਂ ਵਿਆਹ ਚੱਲ ਰਿਹਾ। ਲੋਕਾਂ ਨੂੰ ਅੱਧੇ ਨੂੰ ਤਾਂ ਇਹੀ ਲੱਗੀ ਗਿਆ ਵੀ ਸ਼ੂਟ ਚੱਲ ਰਿਹਾ ਕਿਤੇ, ਵੀ ਕੋਈ ਸ਼ੂਟ ਹੈ ਇਹ, ਪਰ ਉਹ ਤਾਂ ਪੱਕਾ ਹੀ ਸ਼ੂਟ ਹੋ ਗਿਆ। ਹੁਣ ਇੱਕ ਦੂਜੇ ਨੂੰ ਕਹੀ ਜਾਂਦੇ ਨੇ, ਉਹ ਮੁੰਡਾ ਕਹਿ ਰਿਹਾ ਮੈਂ ਜਲੂਸ ਕੱਢੂੰ, ਮੈਨੂੰ ਧੋਖਾ ਦੇ ਗਈ, ਕੁੜੀ ਕਹੀ ਜਾਂਦੀ ਆ ਮੈਂ ਤੇਰੀਆਂ ਵੀਡੀਓ ਪਾਉਂਗੀ, ਫਲਾਣੇ ਪੇਜ 'ਤੇ ਪਾਉਂਗੀ। ਇਹ ਗੱਲਾਂ ਆਪਸ 'ਚ ਇਹਨਾਂ ਨੇ ਸੁਲਝਾ ਕੇ ਪਹਿਲਾਂ ਜਾਂ ਤਾਂ ਫੇਰ ਤਲਾਕ ਲੈਣਾ ਸੀ, ਜੇ ਤਲਾਕ ਲਿਆ ਵੀ ਹੈ। ਜੇ ਇਹ ਗੱਲਾਂ ਸੁਲਝਾਈਆਂ ਨਹੀਂ ਇਹਨਾਂ ਨੇ, ਲੋਕਾਂ ਨੂੰ ਮੁੱਦਾ ਕਾਹਦੇ ਵਾਸਤੇ ਉਛਾਲ ਰਹੇ ਨੇ ਇਹ? YouTube 'ਤੇ ਜਾਂ ਕਿਸੇ ਇੰਸਟਾਗ੍ਰਾਮ 'ਤੇ ਵੀਡੀਓ ਕਿਉਂ ਪਾ ਰਹੇ ਨੇ, ਕਿਸ ਕਿਸ ਲਈ ਪਾ ਰਹੇ ਨੇ, ਕੌਣ ਦੇਖਣਾ ਚਾਹੁੰਦਾ ਇਹ ਚੀਜ਼ਾਂ? ਜਿਹੜੀਆਂ ਇਹ ਚੀਜ਼ਾਂ ਪਾ ਰਹੇ ਨੇ, ਇਹਦੇ ਨਾਲ ਬਹੁਤ ਜ਼ਿਆਦਾ ਗਲਤ ਅਸਰ ਪੈਂਦਾ ਲੋਕਾਂ 'ਤੇ, ਬੱਚਿਆਂ 'ਤੇ ਗਲਤ ਅਸਰ ਪੈਂਦਾ। ਜਿਹੜਾ ਬੰਦਾ ਹੁਣ ਇਹ ਸੋਚਦਾ ਵੀ ਯਾਰ ਮੈਂ ਕਿੱਥੋਂ ਛੱਡ ਕੇ ਵਗ ਜੂੰ, ਵੀ ਮੇਰਾ ਘਰ ਚੰਗਾ ਭਲਾ ਵਸਿਆ ਹੋਇਆ, ਉਹ ਵੀ ਅਗਲੀ ਦੇ ਦਿਮਾਗ 'ਚ ਇਹ ਗੱਲ ਆ ਸਕਦੀ ਆ ਵੀ ਲੈ ਉਹਨੇ ਵੀ ਤਾਂ ਤੀਜਾ ਕਰਾਈ ਆ, ਮੈਂ ਦੂਜਾ ਕਰਾ ਲੂੰ ਫਿਰ ਕੀ ਆ। ਇਹ ਗੱਲਾਂ ਦਾ ਬਹੁਤ ਅਸਰ ਪੈਂਦਾ। ਹੁਣ ਤੁਸੀਂ ਦੇਖ ਲਓ ਵੀ ਵੱਡਾ ਬੰਦਾ ਕੌਣ ਆ। ਹੁਣ ਵੱਡੇ ਤਾਂ ਅਗਲੇ ਹੋ ਗਏ ਜਿਨ੍ਹਾਂ ਨੇ ਨਾਲੇ ਤਾਂ ਲੋਕਾਂ ਤੋਂ ਪੈਸੇ ਪਵਾ ਲਏ, ਲੋਕਾਂ ਤੋਂ ਪੈਸੇ ਪਵਾ ਕੇ ਉਹ ਕਹਿੰਦਾ, ਮੁੰਡਾ ਕਹਿ ਰਿਹਾ ਉਹਦੇ ਘਰ ਵਾਲਾ pooja sangha ਦੇ ਵੀ ਦੋ ਵਾਰ ਮੈਨੂੰ ਪੈਸੇ ਆਏ ਨੇ ਖਾਤੇ 'ਚ, ਮੇਰੇ ਘਰ ਵਾਲੀ ਦੇ ਖਾਤੇ 'ਚ, ਮੈਂ ਮਜਬੂਰ ਸੀ, ਮੈਂ ਉਹਨੂੰ ਬਹੁਤ ਰੋਕਿਆ, ਚਾਹੇ ਕੁਛ ਵੀ ਸੀ, ਪੈਸੇ ਤਾਂ ਲੋਕਾਂ ਨੇ ਪਾਏ ਨਾ। ਅਤੇ ਪੈਸੇ ਆਉਣ ਤੋਂ ਬਾਅਦ ਉਹ ਤਾਂ ਪੈਸੇ ਤਾਂ ਅਲੱਗ ਰਹਿ ਗਏ, ਉੱਪਰ ਦੀ ਤੀਜਾ ਵਿਆਹ ਕਰਾ ਲਿਆ। ਤੀਜਾ ਵਿਆਹ ਕਰਾਉਣ ਤੋਂ ਪਹਿਲਾਂ ਜਦੋਂ ਤੁਸੀਂ ਡਿਵੋਰਸ ਲੈ ਰਹੇ ਹੋ, ਲੋਕਾਂ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਸਾਡੇ 'ਚ ਇਹ ਪ੍ਰੋਬਲਮ ਚੱਲ ਰਹੀ ਹੈ। ਤੁਸੀਂ ਕਹਿਣਾ ਚਾਹੀਦਾ ਸੀ, ਤੁਸੀਂ ਸ਼ੇਅਰ ਕਰਨੀ ਸੀ ਵੀ ਸਾਨੂੰ ਇਹ ਪ੍ਰੋਬਲਮ ਚੱਲ ਰਹੀ ਹੈ, ਵੀ ਅਸੀਂ ਨਾਲ ਨਹੀਂ ਰਹਿ ਰਹੇ, ਤਾਂ ਇੰਨਾ ਰੌਲਾ ਹੀ ਨਹੀਂ ਪੈਣਾ ਸੀਗਾ। ਜਿਹੜਾ ਹੁਣ ਤੁਸੀਂ ਇੱਕ ਦੂਜੇ ਨੂੰ ਬਦਨਾਮ ਕਰਨ ਦਾ ਜ਼ੋਰ ਲਾ ਰਹੇ ਹੋ, ਇਹਦੇ ਨਾਲ ਲੋਕਾਂ ਦੇ ਮਨਾਂ 'ਚ ਬਹੁਤ ਕੁਛ ਆ ਜਾਂਦਾ। ਜਿਹੜੇ ਬੰਦੇ ਨੇ ਨਹੀਂ ਵੀ ਸੋਚਿਆ ਹੁੰਦਾ, ਉਹ ਵੀ ਕਈ ਵਾਰ ਸੋਚਣ ਲੱਗ ਜਾਂਦਾ ਵੀ ਯਾਰ ਇਹ ਕੀ ਚੱਲ ਰਿਹਾ। ਬਾਕੀ ਤੁਸੀਂ ਆਪ ਦੇਖ ਲਓ ਵੀ ਇਹ ਗੱਲਾਂ ਦਾ ਕਿੰਨਾ ਕੁ ਫਾਇਦਾ, ਕਿੰਨਾ ਕੁ ਨਹੀਂ, ਠੀਕ ਹੈ ਨਾ। ਬਾਕੀ ਜਿਹਨੇ ਗੰਦ ਪਾਉਣਾ ਉਹਨੇ ਪਾ ਹੀ ਦੇਣਾ, ਇਹ ਗੰਦ ਪਾਉਣਾ ਹੀ ਹੁੰਦਾ। ਆਪਾਂ ਇੱਕ ਤਰ੍ਹਾਂ ਤਾਂ ਕਹਿੰਦੇ ਹਾਂ ਅਸੀਂ ਪੰਜਾਬ 'ਚ ਰਹਿੰਦੇ ਹਾਂ, ਇਹ ਪੰਜਾਬ ਨੂੰ ਕੋਈ ਜ਼ਿਆਦਾ ਵਧੀਆ ਮੈਡਲ ਪਾਉਣ ਵਾਲੀ ਗੱਲ ਨਹੀਂ ਹੈਗੀ ਇਹ। ਬਾਕੀ ਜਿਹਨੂੰ ਆਪਣੀਆਂ ਗੱਲਾਂ 'ਚ ਕੋਈ ਖਾਸੀਅਤ ਲੱਗੀ ਹੋਵੇ ਜਾਂ ਕੋਈ ਵਧੀਆ ਲੱਗੀ ਹੁਣ ਤਾਂ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।